Audio Jungle. Audio Jungle.
ਉਹਨਾਂ ਨੂੰ ਮੁੱਖ ਮਹਿਮਾਨ ਜੀ ਦੇ ਕਰ ਕਮਲਾਂ ਤੋਂ ਅਵਾਰਡ ਦਿੱਤੇ ਜਾਣਗੇ। ਬੜੇ ਖੂਬਸੂਰਤ ਟਰੋਫੀਜ਼ ਪੁਲਿਸ ਡਿਸਟ੍ਰਿਕਟ ਲੁਧਿਆਣਾ ਰੂਰਲ ਵੱਲੋਂ ਤਿਆਰ ਕੀਤੀਆਂ ਗਈਆਂ, ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਦਾ। ਲੜੀ ਦੇ ਵਿੱਚ ਜਥੇਦਾਰ ਜਰਨੈਲ ਸਿੰਘ, ਉਸੇ ਹੀ ਲੜੀ ਦੇ ਵਿੱਚ ਬੀਬੀ ਗੁਰਬਚਨ ਕੌਰ, ਸਾਬਕਾ ਬਲਾਕ ਸੰਮਤੀ ਮੈਂਬਰ ਦੀ ਰਹਿਨੁਮਾਈ ਦੇ ਵਿੱਚ, ਡੀਆਈਜੀ ਸਾਹਿਬ ਦੇ ਸਨਮਾਨ ਦੇ ਵਿੱਚ, ਜਿਹੜਾ ਕਿ ਉਹ ਆਪਣਾ ਇੰਨਾ ਰੁਝੇਵੇਂ ਵਾਲਾ ਸਮਾਂ ਤੁਹਾਡੇ ਲਈ ਕੱਢ ਕੇ ਆਏ ਨੇ। ਨਸ਼ਿਆਂ ਤੋਂ ਦੂਰ ਰੱਖਣ ਦੇ ਲਈ ਬਹੁਤ ਹੀ ਸਤਿਕਾਰਯੋਗ ਐਸਐਸਪੀ ਸਾਹਿਬ ਸਰਦਾਰ ਨਵਨੀਤ ਸਿੰਘ ਬੈਂਸ ਆਈਪੀਐਸ, ਉਹਨਾਂ ਦੀ ਅਗਵਾਈ ਹੈ, ਜਿਨ੍ਹਾਂ ਦੇ ਕੰਮ ਬੋਲਦੇ। ਟਰਾਫੀ ਯਾਰ ਵਧੀਆ ਜੀ। ਆ ਇੱਧਰ ਵੀ ਆ ਮੱਲੀ ਸਾਹਿਬ ਦੇ ਨਾਲ ਵੀ, ਜਿਨ੍ਹਾਂ ਨੇ ਇੰਨਾ ਯੋਗਦਾਨ ਦਿੱਤਾ ਸਾਨੂੰ। ਇੱਕ ਸਨੈਪ। ਹਾਂਜੀ, ਲੋੜ ਸਾਹਿਬ। ਜਗਮੀਤ ਸਿੰਘ, ਜਗਮੀਤ ਦੀ ਵੀ ਫੁੱਟਬਾਲ ਪਾਉਂਦੇ ਦੀ ਉਹ ਸੀਨ ਦੇਖਣਾ ਚਾਹਾਂਗੇ, ਹਨਾ ਜੀ? ਸੱਤ ਫੁੱਟ ਇੱਕ ਇੰਚ, ਵਾਹ ਜੀ ਵਾਹ। ਤੇ ਨਾਲ ਨਾਲ ਸੋਲਾਂ ਸਾਲ, ਸੋਲਾਂ ਜਾਨੀ ਇੱਕ ਤੇ ਛੇ ਸੱਤ, ਹਨਾ? ਉਦੋਂ ਵੀ ਟੱਪ ਗਿਆ ਪੁੱਤਰ, ਹਨਾ? ਸਤਾਰਾਂ ਦੇ ਵਿੱਚ ਜਾ ਕੇ ਤੇਰੇ ਕੱਦ ਦੇ ਨਾਲ ਯਾਰ, ਸ਼ਾਬਾਸ਼, thank you, thank you, ਜੋ ਨਾਲ ਬੋਲੇ ਵੀ। ਵਾਹ ਜੀ ਵਾਹ, ਤੇ ਵਾਹ ਜੀ ਵਾਹ। ਗਰਾਊਂਡ ਦੇ ਵਿੱਚ ਪਹਿਲਾ, ਵਾਹ ਵਾਹ ਜੀ ਵਾਹ। ਨਿੱਘਾ ਸਵਾਗਤ ਡੀਆਈਜੀ ਲੁਧਿਆਣਾ ਰੇਂਜ ਸ਼੍ਰੀਮਤੀ ਤਨਪ੍ਰੀਤ ਕੌਰ ਆਈਪੀਐਸ ਸਾਡੇ ਕੋਚ ਸਾਹਿਬਾਨ ਤੇ ਬੱਚਿਆਂ ਨਾਲ ਤਾਰੁਫ਼ ਕਰਦੇ ਹੋਏ, ਤਾਂ ਬਹੁਤ ਹੀ ਖੂਬਸੂਰਤ ਨਜ਼ਾਰਾ ਹੈ।
ਸਰਦਾਰ ਤੇਜਾ ਸਿੰਘ ਧਾਲੀਵਾਲ, ਜਿਨ੍ਹਾਂ ਨੂੰ ਹਰ ਇੱਕ ਬੱਚੇ ਦਾ ਪਤਾ ਹੈ, ਹਰ ਇੱਕ ਖਿਡਾਰੀ ਦਾ ਪਤਾ ਹੈ, ਉਹ ਜਾਣਕਾਰੀ ਦਿੰਦੇ ਹੋਏ ਐਸਐਸਪੀ ਸਾਹਿਬ ਸਰਦਾਰ ਨਵਨੀਤ ਸਿੰਘ ਬੈਂਸ ਆਪਣੇ ਜ਼ਿਲ੍ਹੇ ਦੇ ਵਿੱਚ ਟੂਰਨਾਮੈਂਟ ਦੇਖ ਕੇ ਤਾਂ ਤਾੜੀਆਂ ਦੀ ਰੁਕਣੀ ਨਹੀਂ ਚਾਹੀਦੀ ਬੱਚਿਓ, ਇੰਨਾ ਤੁਹਾਡੇ ਵਿੱਚ ਜੋਸ਼ ਹੈ, ਇੰਨਾ ਤੁਹਾਡੇ ਵਿੱਚ ਦਮ ਹੈ। ਵਾਹ, ਵੈਰੀ ਗੁੱਡ, ਅੱਛਾ ਲੱਗ ਰਿਹਾ ਹੈ। ਤੇ ਬਹੁਤ ਹੀ ਸਤਿਕਾਰ ਦੇ ਨਾਲ ਡੀਆਈਜੀ ਲੁਧਿਆਣਾ ਰੇਂਜ ਸ਼੍ਰੀਮਤੀ ਤਨਪ੍ਰੀਤ ਕੌਰ ਆਈ ਪੁਲਿਸ ਡਿਸਟ੍ਰਿਕਟ ਲੁਧਿਆਣਾ ਰੂਰਲ ਤੇ ਮੈਡਮ ਜੀ ਦੇ ਹੱਥੋਂ ਇੱਕ ਵਾਰੀ ਤਾੜੀ ਲਾ ਦਿਓ ਜੀ ਸਾਰੇ ਜ਼ੋਰਦਾਰ। ਐਸਐਸਪੀ ਸਰਦਾਰ ਨਵਨੀਤ ਸਿੰਘ ਬੈਂਸ, ਜਿਨ੍ਹਾਂ ਦੇ ਕੰਮ ਬੋਲਦੇ ਨੇ ਬਹੁਤ।
ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦੀ ਹਾਂ ਜੀ ਅ, ਲੁਧਿਆਣਾ ਦਿਹਾਤੀ ਤੋਂ ਸਾਡੇ ਐਸਐਸਪੀ ਸਾਹਿਬ ਸਰਦਾਰ ਨ- ਅ, ਨਵਨੀਤ ਸਿੰਘ ਬੈਂਸ ਜੀ ਦੇ, ਜਿਨ੍ਹਾਂ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਸਮੁੱਚੀ ਟੀਮ ਦੇ ਨਾਲ ਮਿਲ ਕੇ। ਜਿਹੜਾ ਅੱਜ ਇਹ ਟੂਰਨਾਮੈਂਟ ਕਰਾਇਆ ਵਾਲੀਬਾਲ ਦਾ, ਸਾਰੀ ਟੀਮ ਵਧਾਈ ਦੀ ਪਾਤਰ ਆ। ਇਹਦੇ ਨਾਲ ਸਾਡੇ ਜਿਹੜੇ ਨੌਜਵਾਨ ਬੱਚੇ, ਉਹਨਾਂ ਨੂੰ ਸੇਧ ਮਿਲਦੀ ਆ ਵੀ ਅਸੀਂ ਕਿਵੇਂ ਨਸ਼ਿਆਂ ਤੋਂ ਦੂਰ ਰਹਿਣਾ ਅਤੇ ਖੇਡਾਂ ਵੱਲ ਅਸੀਂ ਜ਼ਿਆਦਾ ਰੁਚੀ ਦੇਣੀ ਆ। ਸਾਰੀ ਗ੍ਰਾਮ ਪੰਚ ਗ੍ਰਾਮ ਪੰਚਾਇਤ ਅ, ਪਿੰਡ ਧੋਥੜ ਤੋਂ, ਪਿੰਡ ਗੁੜੇ ਤੋਂ, ਪਿੰਡ ਭੂੰਦੜੀ ਤੋਂ ਸਰਪੰਚ ਸਾਹਿਬ ਆਏ ਨੇ ਤੇ ਹੋਰ ਵੀ ਬਹੁਤ ਸਾਡੇ ਸਤਿਕਾਰਯੋਗ ਜਿਹੜੇ ਅ, ਸਰਪੰਚ ਸਾਹਿਬ ਇੱਥੇ ਪਹੁੰਚੇ ਨੇ, ਉਹਨਾਂ ਸਾਰਿਆਂ ਦਾ ਬਹੁਤ ਦਿਲੋਂ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕਰਕੇ ਇੱਕ ਬਹੁਤ ਹੀ ਜਿਹੜਾ ਸੁਚੱਜੇ ਢੰਗ ਨਾਲ ਇਸ ਟੂਰਨਾਮੈਂਟ ਨੂੰ ਜਿਹੜਾ ਸਿਰੇ ਚੜਾਇਆ ਵਾ। ਬਹੁਤ ਬਹੁਤ ਧੰਨਵਾਦ।
ਗੁਰਮੀਤ ਸਿੰਘ, ਮੈਂਬਰ ਬਲਾਕ ਸੰਮਤੀ ਪਿੰਡ ਭੂੰਦੜੀ, ਜੋ ਕਿ ਅੱਜ ਪਿੰਡ ਗੁੜੇ ਦੇ ਵਿੱਚ ਪੰਜਾਬ ਪੁਲਿਸ ਵੱਲੋਂ, ਪੁਲਿਸ ਜ਼ਿਲ੍ਹਾ ਦਿਹਾਤੀ ਲੁਧਿਆਣਾ ਜ- ਜਗਰਾਉਂ ਵੱਲੋਂ ਇਹ ਪ੍ਰੋਗਰਾਮ ਰੱਖਿਆ ਗਿਆ ਖੇਡਾਂ ਦਾ, ਵਾਲੀਬਾਲ ਮੈਚ ਕਰਾਏ ਗਏ ਆ। ਲੁਧਿਆਣਾ ਦਿਹਾਤੀ ਦੇ ਐਸਐਸਪੀ ਸਾਹਿਬਾਨ ਇੱਥੇ ਪਹੁੰਚੇ ਨੇ, ਡੀਆਈਜੀ ਲੁਧਿਆਣਾ ਇੱਥੇ ਪਹੁੰਚੇ ਨੇ। ਉਹਨਾਂ ਦਾ ਇੱਥੇ ਆ, ਨਗਰ ਦੀਆਂ ਪੰਚਾਇਤਾਂ ਵੱਲੋਂ, ਸਮੁੱਚੀ ਗ੍ਰਾਮ ਪੰਚਾਇਤ ਗੁੜਿਆਂ ਵੱਲੋਂ ਵੀ ਧੰਨਵਾਦ ਕੀਤਾ ਜਾਂਦਾ। ਔਰ ਪੰਚਾਇਤਾਂ ਵੱਲੋਂ ਜਿਹੜੀ ਗੁੜਿਆਂ ਪਿੰਡ ਦੀ ਪੰਚਾਇਤ ਆ, ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ। ਇੰਨਾ ਪ੍ਰਬੰਧ ਕਰਨਾ ਵੀ ਬਹੁਤ ਔਖਾ। ਜੋ ਦਾਖਾ ਤੋਂ ਐਸਐਚਓ ਸਾਹਿਬ, ਇਹਨਾਂ ਦਾ ਵੀ ਬਹੁਤ ਧੰਨਵਾਦ ਜਿਨ੍ਹਾਂ ਇਹਨਾਂ ਨੇ ਨੱਠ ਭੱਜ ਕੀਤੀ ਆ। ਐਸਪੀ ਹੈੱਡਕੁਆਟਰ ਸਾਹਿਬ, ਉਹਨਾਂ ਦਾ ਵੀ ਧੰਨਵਾਦ। ਇਹਨਾਂ ਦੀ ਸਾਰੀ ਟੀਮ ਦਾ ਸਮੁੱਚੀ ਗ੍ਰਾਮ ਪੰਚਾਇਤ ਵੱਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਜਿਹੜਾ ਇੱਕ ਰੰਗਲਾ ਪੰਜਾਬ ਹੋ ਜਾਊਗਾ, ਜਿਹਦੇ ਲਈ ਅੱਜ ਦਿਹਾਤੀ ਲੁਧਿਆਣਾ ਬਾਸਕਟਬਾਲ ਟੂਰਨਾਮੈਂਟ ਪੰਚਾਇਤ ਗੁੜੇ, ਪੰਚਾਇਤ ਭੂੰਦੜੀ, ਭੂੰਦੜੀ ਦੇ ਨਾਲ ਜਿੰਨੇ ਵੀ ਪੰਜ ਸੱਤ ਖੋਥੜਾਂ, ਪੰਜ ਸੱਤ ਪਿੰਡ ਮੁੱਲਾਂਪੁਰ ਦਾਖਾ ਦੇ, ਜਗਰਾਉਂ ਦੇ, ਸਾਰਿਆਂ ਦੇ ਸਹਿਯੋਗ ਨਾਲ ਇੰਨੇ ਵਧੀਆ ਟੂਰਨਾਮੈਂਟ ਅਸੀਂ ਪਹਿਲਾਂ ਵਾਲੀਬਾਲ ਦਾ, ਰੱਸਾ ਕੱਸੀ ਦਾ, ਫਿਰ ਇੱਕ ਫੁੱਟਬਾਲ ਦਾ ਕਮਾਲਪੁਰੇ, ਬਾਸਕਟਬਾਲ ਦਾ ਅੱਜ ਗੁੜੇ ਦੇ ਵਿੱਚ ਕਰਾਇਆ ਵਾ। ਬਹੁਤ ਖੁਸ਼ੀ ਹੁੰਦੀ ਆ ਤੁਸੀਂ ਸਾਨੂੰ ਇੰਨਾ ਮਾਣ ਦਿੰਦੇ ਆ ਇੰਨਾ, ਔਰ ਤੁਹਾਡੇ ਸਾਰੇ ਪਿੰਡ ਦੇ ਬੱਚੇ, ਲੇਡੀਜ਼ ਤੱਕ ਸਾਡੇ ਨਾਲ ਸਹਿਯੋਗ ਦਿੰਦੇ ਆ। ਇਸ ਇਸ ਕਰਕੇ ਮੈਂ ਸਾਰਿਆਂ ਦਾ ਤਹਿ ਦਿਲੋਂ ਲੁਧਿਆਣਾ ਦਿਹਾਤੀ ਵੱਲੋਂ ਸਾਰੀਆਂ ਪੰਚਾਇਤਾਂ ਦਾ ਹੱਥ ਜੋੜ ਕੇ ਧੰਨਵਾਦੀ ਹਾਂ। ਬਹੁਤ ਵਧੀਆ, thank you.
Good.
ਸਪੋਰਟਸ ਇੱਕ ਇਹੋ ਜਿਹੀ ਚੀਜ਼
ਵਿੱਚ ਇਕੱਠੇ ਹੋਏ ਆ ਜੀ ਖੇਡਾਂ ਦੀ ਜਾਗਰੂਕਤਾ ਲਈ। ਪੰਜਾਬ ਸਰਕਾਰ ਦਾ ਬਹੁਤ ਧੰਨਵਾਦ, ਆਪਣੇ ਜਗਰਾਉਂ ਪੁਲਿਸ ਅਤੇ ਸਾਰੇ ਐਸਐਸਪੀ ਸਾਹਿਬ ਖੇਡਾਂ ਵੱਲ ਯੋਗਦਾਨ ਪਾ ਰਹੇ ਆ। ਨਸ਼ਿਆਂ ਤੋਂ ਬਹੁਤ ਦੂਰ ਮੁੰਡਿਆਂ ਨੂੰ ਹੋ ਰਹੇ ਆ, ਕਹਿ ਰਹੇ ਆ ਵੀ ਨਸ਼ਿਆਂ ਤੋਂ ਪਾਸੇ ਹੋ ਕੇ ਖੇਡਾਂ 'ਚ ਉਤਸ਼ਾਹਤ ਹੋਵੋ। ਬਾਕੀ ਇਹਨਾਂ ਦਾ ਪੰਚਾਇਤਾਂ ਨੂੰ ਵੀ ਬਹੁਤ ਕਹਿਣਾ ਵੀ ਜੇ ਕੋਈ ਨਸ਼ੇ 'ਤੇ ਜਾਂਦਾ ਵੀ ਉਹਦੀ ਹੈਲਪ ਕਰੋ, ਵੀ ਸਾਡੇ ਕੋਲੇ ਲਿਆਓ, ਜਾਂ ਕੋਈ ਉਹਦਾ ਫ੍ਰੀ ਇਲਾਜ ਕਰਵਾਵਾਂਗੇ, ਜਾਂ ਪੰਚਾਇਤਾਂ ਵੀ ਅਸੀਂ ਸਹਿਯੋਗ ਦੇ ਰਹੇ ਆ। ਬਾਕੀ ਹੋ ਵੀ ਰਿਹਾ, ਅੱਗੇ ਨਾਲੋਂ ਨਸ਼ਾ ਮੁੜ ਵੀ ਰਿਹਾ। ਪੰਜਾਬ ਸਰਕਾਰ ਦਾ ਵੀ ਧੰਨਵਾਦ, ਸਾਡੇ ਪੁਲਿਸ ਅਫਸਰਾਂ ਦਾ ਸਾਰਿਆਂ ਦਾ, ਜਿੰਨੇ ਵੀ ਐਸਐਸਪੀ ਸਾਹਿਬ ਸਾਰੇ ਸਾਡੇ ਜਗਰਾਉਂ ਬਲਾਕ ਦੇ ਜਾਂ ਲੁਧਿਆਣਾ ਦਿਹਾਤੀ ਸਾਰੇ, ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅੱਗੇ ਤੋਂ ਅਸੀਂ ਇਹਨਾਂ ਦਾ ਸਾਥ ਦੇਣ ਦਾ ਪ੍ਰਣ ਕਰਦੇ ਹਾਂ, ਸਹਿਯੋਗ ਦੇਵਾਂਗੇ ਪੂਰਾ, ਨਸ਼ੇ ਨੂੰ ਹਟਾਵਾਂਗੇ।
ਸਰਪੰਚ ਸਾਹਿਬ, ਤੁਸੀਂ ਦੱਸਦੇ ਤੁਹਾਡੇ ਪਿੰਡ।
ਜਿਹੜਾ ਪੰਜਾਬ ਦਾ ਆਪਣਾ ਨਸ਼ਾ ਕ੍ਰੀਏਟ ਹੋਇਆ, ਬਹੁਤ ਮਾਹੌਲ ਖਰਾਬ ਹੋਇਆ। ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਇੰਨੀ ਸਖਤੀ ਕੀਤੀ ਆ ਤੇ ਇਹ ਨਸ਼ੇ ਕੰਨੀਓਂ ਨੌਜਵਾਨ ਹਟ ਕੇ ਆਪਣੀ ਲੀਹ ਤੇ ਆ ਰਹੇ ਆ। ਪੰਜਾਬ ਸਰਕਾਰ ਦਾ ਅਸੀਂ ਧੰਨਵਾਦ ਕਰਦੇ ਹਾਂ, ਮੌਜੂਦਾ ਐਸਪੀ ਸਾਹਿਬ ਦਾ ਵੀ, ਡੀ ਸਾਹਿਬ ਦਾ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਇਹ ਜਿਹੜਾ ਪ੍ਰੋਗਰਾਮ ਬਾਸਕਟਬਾਲ ਦਾ ਬੱਤਿਆਂ ਬੰਦਿਆਂ ਨੂੰ ਚੇਤਨਾ ਲਾਈ ਆ। ਕੁੜੀਆਂ ਬੇਟੀਆਂ ਦੇਖੋ, ਛੋਟੇ ਛੋਟੇ ਕੱਦ ਦੀਆਂ ਬੇਟੀਆਂ ਕਿੰਨੀ ਚੁਸਤੀ ਫੁਰਤੀ ਨਾਲ ਕਿੰਨੀ ਕਰ ਖੇਡ ਰਹੀਆਂ ਸੀਗੀਆਂ। ਆਪਾਂ ਆਪਣੇ ਪਿੰਡ ਦੇ ਵਿੱਚ ਜਿਹੜਾ ਵੀ ਕੋਈ ਬੰਦਾ ਡਰੱਗ ਕਰਦਾ, ਉਹਨੂੰ ਉਸ ਲਾਈਨ ਤੋਂ ਹਟਾ ਕੇ ਸਪੋਰਟਸ ਬੱਚੇ ਲਾਓ। ਜਿਹੜਾ ਖਰਚਾ ਪੱਠਾ ਕਰਦਾ ਆਪਾਂ ਕਰੋ, ਆਪ ਵੀ ਕਰੋ। ਕੱਲੀ ਗੌਰਮੈਂਟ ਦੇ ਨਹੀਂ, ਆਪਣੇ ਵੱਸ ਵੀ ਆ, ਕੋਲੇ ਇਹ ਅਫਸਰਾਂ ਦੇ ਵੱਸ ਵੀ। ਇਹਨਾਂ ਨੇ ਤਾਂ ਆਪਾਂ ਨੂੰ ਇੱਕ ਲਾਈਨ ਦਿਖਾਉਣੀ ਆ, ਲਾਈਨ ਫੜਨੀ ਆਪਾਂ। ਸਪੋਰਟਸ ਸਪੋਰਟਸ ਦਾ ਨਸ਼ਾ ਸਭ ਤੋਂ ਗੁਣਕਾਰੀ ਆ, ਜਿਹੜਾ ਤੁਹਾਡਾ ਸਰੀਰ ਫਿਟ ਲੈ ਕੇ ਬੁਢਾਪੇ ਤੱਕ ਤੁਹਾਡੇ ਜਾਂਦਾ। ਜਿਹੜਾ ਉਹ ਨਸ਼ਾ ਉਹ ਨਸ਼ਾ ਤੁਹਾਡਾ ਤਿੰਨ ਤੋਂ ਪੰਜ ਸਾਲ ਤੱਕ ਆ, ਬੰਦੇ ਦੀ ਇਦੋਂ ਵੱਧ ਲਾਈਫ ਨਹੀਂ ਹੋ ਸਕਦੀ। ਸਪੋਰਟਸਮੈਨ ਆ, ਉਹਦੀ ਲਾਈਫ ਤੁਸੀਂ ਹਿਸਾਬ ਲਓ ਸੱਤਰ ਅੱਸੀ ਸਾਲ ਤੱਕ, ਪਝੱਤਰ ਸਾਲ ਤੱਕ, ਉਹਦਾ ਇਹ ਨਹੀਂ ਪਤਾ ਲੱਗਦਾ ਵੀ ਉਹਦੀ ਉਮਰ ਚਾਲੀ ਸਾਲ ਆ ਜਾਂ ਪਝੱਤਰ ਸਾਲ ਆ।
ਬਿਲਕੁਲ, ਬਹੁਤ ਵਧੀਆ, ਹਾਂ ਵੈਲ ਡਨ।
ਠੀਕ।
ਇਸ ਗੱਲੋਂ ਨਸ਼ੇ ਦੀ ਬਾਬਤ ਕੋਈ ਵੀ ਮੁਕੱਦਮਾ ਨਾ ਕੋਈ ਵੇਚਣ ਵਾਲਾ ਬਲੈਕ ਗਿਆ ਵਾ, ਸਾਡਾ ਹੈ ਪੰਜਾਹ ਕੁ ਘਰ ਹੀ ਸਾਡੇ, ਫਿਰ ਵੀ ਬਲੈਕ ਦੇ ਪੱਖੋਂ ਸਾਡੇ ਨਸ਼ੇ 'ਚ ਕੋਈ ਕੋਈ ਤਸਕਰ ਨਹੀਂ ਹੈਗਾ।
ਇਹਨਾਂ ਪਿੰਡ ਇੱਕ ਵੀ ਮੁਕੱਦਮਾ ਨਸ਼ੇ ਦਾ ਦਰਜ ਨਹੀਂ ਹੈਗਾ ਜੀ, ਇੱਕ ਵੀ ਬੰਦਾ ਨਹੀਂ ਹੈ।
ਨਸ਼ੇ 'ਚ ਨਾ ਕੋਈ ਲੜਾਈ 'ਚ ਕੋਈ ਦਰਜ ਨਹੀਂ ਹੈ।
ਬਹੁਤ ਆ ਜੀ ਇਹ ਪਿੰਡ ਦਾ ਨਾਮ ਦੱਸੋ।
ਹਾਂਜੀ, ਇਸ ਪਿੰਡ ਦਾ ਨਾਮ ਨਵਾਂ ਡੱਲਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ। ਜਗਰਾਉਂ ਦੇ ਜਮਾਂ ਬਿਲਕੁਲ ਨਾਲ ਵਸਦਾ ਛੋਟਾ ਜਿਹਾ ਪਿੰਡ ਆ। ਡੱਲੇ 'ਚੋਂ ਆ ਕੇ ਪੰਜਾਹ ਸੱਠ ਘਰ ਬਟੇ, ਅੱਠ ਪੰਚਾਇਤ ਲੱਗੀ ਆ ਬਣੀ।
ਸਰਪੰਚ ਸਾਹਿਬ ਤੇ ਸਾਰੀ ਪੰਚਾਇਤ ਤੁਸੀਂ ਵਧਾਈ ਦੇ ਪਾਤਰ ਆ ਜੀ।
ਸਾਰੀ ਪੰਚਾਇਤ ਸਾਡੀ ਹਾਜ਼ਰ ਆ। ਹਾਂਜੀ
ਤੁਸੀਂ ਪਹਿਲਾਂ ਜਿਹੜਾ ਆਪਣੇ ਪਿੰਡ ਟੂਰਨਾਮੈਂਟ ਕਰਾਇਆ, ਅੱਜ ਗੁੜੇ ਜਿਹੜਾ ਬਾਸਕਟਬਾਲ ਦਾ, ਇਹਦੇ 'ਚ ਵੀ ਤੁਸੀਂ ਸਹਿਯੋਗ ਦਿੱਤਾ, ਬਹੁਤ ਬਹੁਤ ਧੰਨਵਾਦੀ ਹਾਂ ਤੁਹਾਡੇ।
ਹਾਂਜੀ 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 ਠੀਕ ਹੈ।
ਅਸੀਂ ਇਹ ਚਾਹੁੰਦੇ ਤੁਹਾਡੇ ਪਿੰਡ ਵਾਂਗੂ ਬਾਕੀ ਵੀ ਪੰਜਾਬ ਦੇ ਪਿੰਡ ਇਦਾਂ ਦੇ ਬਣਨ ਤੇ ਫਿਰ ਸਾਡਾ ਜਿਹੜਾ ਪੰਜਾਬ ਸਰਕਾਰ ਦਾ ਸੁਪਨਾ ਜਿਹੜਾ ਰੰਗਲਾ ਪੰਜਾਬ, ਸਾਡੇ ਡੀਜੀਪੀ ਸਾਹਿਬ ਦਾ, ਐਸਐਸਪੀ ਸਾਹਿਬ ਦਾ, ਡੀਆਈਜੀ ਮੈਡਮ ਦਾ, ਉਹ ਸੁਪਨਾ ਜਲਦੀ ਸਾਕਾਰ ਹੋ, ਜਲਦੀ ਉਹਦੇ ਨਾਲ ਜੂਗਾ ਜੀ।
ਹਾਂਜੀ, ਬ ਇੱਦਾਂ ਹੀ ਰਹਿਣਾ। ਹਾਂਜੀ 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 ਠੀਕ ਹੈ ਜੀ। ਪੂਰਾ ਪੂਰਾ ਹੋਊ। ਹਾਂਜੀ, ਪੂਰਾ ਹੋਊਗਾ ਜੀ। ਹਾਂਜੀ,
ਬਹੁਤ ਬਹੁਤ ਧੰਨਵਾਦ।
ਅਸੀਂ ਤਾਂ ਜੀ ਆਪ ਹੀ ਕਹਿੰਦੇ ਆ, ਵੀ ਵੱਡੇ ਪਿੰਡ ਵੀ ਅਸੀਂ ਤਾਂ ਕਹਿੰਦੇ ਆ ਵੀ ਜੇ ਕੋਈ ਜਵਾਕ ਹੈਗਾ ਇਹ ਜਿਹਾ, ਮੈਂ ਸਾਬਕਾ ਸਰਪੰਚ ਆ, ਮੈਂ ਕਹਿੰਦਾ ਮੈਂ ਖਰਚਾ ਕਰੂੰਗਾ।
ਚਲੋ ਠੀਕ ਹੈ ਜੀ। ਅਸੀਂ ਆਪ ਦਾ ਇਲਾਜ ਵੀ ਉਹਨਾਂ ਨੂੰ ਕਹਿੰਦੇ ਆ ਵੀ
ਹੈ ਹੀ ਜੀ
ਭਾਈ ਅਸੀਂ,
ਕਰੋ।
ਤੁਹਾਡੇ ਪਿੰਡ ਦਾ?
ਹਾਂ ਜੀ, ਵੱਡੇ ਪਿੰਡ ਦੀ ਗੱਲ ਆ।
ਹਾਂਜੀ ਹਾਂਜੀ, ਨਹੀਂ ਦੂਜੇ ਪਿੰਡਾਂ 'ਚ
ਹਾਂ ਨਹੀਂ, ਦੂਜੇ ਨੂੰ ਤਾਂ ਅਸੀਂ
ਹਾਂ,
ਜਿਹੜੇ ਦੂਸਰੇ ਡੱਲਾ।
ਕਰਾ ਰਹੇ ਹਾਂ ਜੀ।
ਹਾਂਜੀ
ਮੈਂ ਤਾਂ ਦੂਜੇ ਪਿੰਡ ਵੀ ਕਹਿੰਦੇ ਆ।
ਮਤਲਬ ਗੱਲ ਹੈ ਤੁਹਾਡੇ ਤੋਂ ਹੀ ਸਿੱਖਿਆ ਲੈਣੀ ਹੈ।
ਹਾਂ
ਹਾਂ ਜੀ,
ਤੁਹਾਡੇ ਪਿੰਡ ਤਾਂ ਹੈ ਨਸ਼ਾ ਬੰਦੇ,
ਹਾਂਜੀ ਹਾਂਜੀ ਹਾਂਜੀ
ਇਹਦਾ ਮਤਲਬ ਉਹਨਾਂ ਨੂੰ ਵੀ ਕਹਿੰਦੇ ਆ
ਮੁਕੱਦਮਾ ਹੀ ਕੋਈ ਨਹੀਂ ਹੈਗਾ,
ਹਾਂ,
ਵੀ ਜੇ ਕੋਈ ਹੈਗਾ,
ਤੇ ਉੱਥੋਂ ਤਾਂ ਦੂਜੇ ਪਿੰਡਾਂ ਨੂੰ ਵੀ ਸੇਧ ਲੈਣੀ
ਮੁਕੱਦਮਾ ਕੁਛ ਨਹੀਂ ਹੈਗਾ ਜੀ।
ਹਾਂ ਜੀ, ਵੀ
ਚਾਹੀਦੀ ਹੈ। ਜੇ
ਹਾਂਜੀ ਹਾਂਜੀ ਹਾਂਜੀ।
ਜੇ ਕੋਈ ਛੱਡਣਾ ਚਾਹੇ ਖਰਚਾ ਵੀ ਮੈਂ ਆਪ ਆਪ ਇਕੱਲਾ ਕਰੂੰਗਾ, ਜਿੰਨਾ ਮਰਜ਼ੀ ਦਵਾਈ ਤੇ ਖਰਚਾ ਹੋ ਜਾਏ ਖਰਚਾ ਕਰੂੰਗਾ, ਵੀ ਛੱਡੇ ਕੋਈ।
ਤੁਹਾਡਾ ਪਿੰਡ ਦੇ ਵਿੱਚ ਕੋਈ ਨਹੀਂ, ਇੱਕ ਵੀ ਬੰਦਾ ਨਹੀਂ ਹੈਗਾ। ਠੀਕ ਹੈ ਜੀ, ਖੇਡਾਂ ਵੱਲ ਲੱਗੇ, ਜੋ ਇਹ ਪੰਜਾਬ ਸਰਕਾਰ ਦੀ ਨੀਤੀ ਹੈਗੀ ਉਹ ਅਪਣਾਵੇ,
ਹਾਂ ਜੀ, ਹਾਂ,
ਹਾਂਜੀ ਹਾਂਜੀ ਹਾਂਜੀ
ਉਹਨਾਂ ਨੂੰ ਸਪੋਰਟ ਮਿਲੂਗੀ ਨਾਲ ਸਾਡੀ ਪੰਜਾਬ ਪੁਲਿਸ ਵੱਲੋਂ। ਠੀਕ ਹੈ ਜੀ, ਜਲਦੀ ਅਸੀਂ ਜਗਰਾਉਂ ਦੇ ਵਿੱਚ ਅਗਲਾ ਇਵੈਂਟ ਕਰਾਉਣ ਜਾ ਰਹੇ ਹਾਂ।
ਠੀਕ ਹੈ ਜੀ, ਠੀਕ ਹੈ, ਧੰਨਵਾਦ ਸਰ।
ਠੀਕ ਹੈ, ਧੰਨਵਾਦ।
ਬੱਚਿਆਂ ਨੂੰ ਅਵੇਅਰ ਵੀ ਕੀਤਾ ਜਾ ਰਿਹਾ ਹੈ।
ਤੇ ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਲੈਵਲ ਦੇ ਵਿੱਚ ਐਂਟੀ ਡਰੱਗ ਕੈਂਪੇਨ ਜਿਹੜਾ ਹੈਗਾ ਦੇ ਤਹਿਤ ਵੱਖਰੇ ਵੱਖਰੇ ਜ਼ਿਲ੍ਹਿਆਂ ਦੇ ਵਿੱਚ ਅਵੇਅਰਨੈਸ ਕੈਂਪੇਨ ਜਿਹੜਾ ਹੈਗਾ ਉਹ ਚਲਾਇਆ ਜਾ ਰਿਹਾ ਹੈਗਾ। ਇਸੇ ਸੰਬੰਧ ਦੇ ਵਿੱਚ ਅੱਜ ਲੁਧਿਆਣਾ ਦਿਹਾਤੀ ਦੇ ਵਿੱਚ ਪਿੰਡ ਗੁੜੇ ਦੇ ਵਿੱਚ ਡਰੱਗ ਅਵੇਅਰਨੈਸ ਦੇ ਵਾਸਤੇ ਯੂਥ ਦੇ ਲਈ ਇੱਕ ਬਾਸਕਟਬਾਲ ਟੂਰਨਾਮੈਂਟ ਜਿਹੜਾ ਕਰਾਇਆ ਗਿਆ ਹੈ, ਜਿਹਦੇ ਵਿੱਚ ਇਹ ਫਾਈਨਲ ਜਿਹੜਾ ਮੈਚ ਹੈਗਾ ਉਹ ਅੱਜ ਹੋ ਰਿਹਾ ਹੈਗਾ। ਇਸ ਇਵੈਂਟ ਦਾ ਮਕਸਦ ਹੈਗਾ ਕਿ ਆਪਾਂ ਜਿਹੜੇ ਯੂਥ ਹੈਗੇ ਆ ਉਹਨਾਂ ਨੂੰ ਸਪੋਰਟਸ ਦੇ ਵੱਲ ਖਿੱਚ ਸਕੀਏ ਤਾਂ ਕਿ ਉਹ ਡਰੱਗਸ ਦੀ ਚਪੇਟ ਤੋਂ ਬਚ ਸਕਣ।
ਜੀ।
ਸਰ, ਕੰਟੀਨਿਊ ਚੱਲੂਗਾ ਜੀ ਇਹ ਜਾਂ?
ਜੀ ਜੀ ਇਹ ਪੂਰੀ ਥਰੂ ਆਊਟ ਹੁਣ ਦੋ ਤਿੰਨ ਮਹੀਨੇ ਜਿਹੜਾ ਹੈਗਾ ਅਵੇਅਰਨੈਸ ਕੈਂਪੇਨ ਚੱਲਦਾ ਰਹੇ।
ਹੋਰ ਵੀ ਪਿੰਡਾਂ ਚ ਲਾ ਜਾਣਗੇ?
ਹਾਂਜੀ ਹਾਂਜੀ ਬਿਲਕੁਲ ਜੀ, ਇਹ ਸਾਡਾ ਪੂਰਾ ਇੱਕ ਚਾਰਟ ਬਣਿਆ ਹੋਇਆ ਹੈਗਾ।
ਲੋਕਾਂ ਦਾ ਕਿਸ ਤਰ੍ਹਾਂ ਸਹਿਯੋਗ ਮਿਲ ਰਿਹਾ?
ਉਹਦੀ ਲੋਕਾਂ ਦਾ ਵਧੀਆ ਸਹਿਯੋਗ ਹੈਗਾ ਜੀ, ਸਾਰੇ ਜੁੜੇ ਹੋਏ ਹੈਗੇ ਆ। ਸਾਡੀ ਅਪੀਲ ਵੀ ਹੈਗੀ ਹੈ ਕਿ ਤੁਸੀਂ ਪੁਲਿਸ ਦੇ ਨਾਲ ਰਲ ਕੇ ਡਰੱਗਸ ਦੀ ਜਿਹੜੀ ਪ੍ਰੋਬਲਮ ਹੈ ਉਹਨੂੰ ਠੀਕ ਕਰ ਸਕੀਏ।
ਸਰ, ਲਗਾਤਾਰ ਸਰਚ ਅਭਿਆਨ ਵੀ ਜਾਰੀ ਹੈ, ਇਸ ਦੇ ਨਾਲ ਨਾਲ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਖੇਡਾਂ ਪ੍ਰਤੀ ਉਤਸ਼ਾਹਿਤ ਕੀਤਾ ਜਾ ਰਿਹਾ।
ਜੀ ਜੀ, ਡਰੱਗਸ ਦੇ ਰਿਗਾਰਡਿੰਗ ਜੋ ਪੰਜਾਬ ਪੁਲਿਸ ਦੀ ਸਟ੍ਰੈਟਜੀ, ਉਹ ਤਿੰਨ ਹਿੱਸਿਆਂ ਦੇ ਵਿੱਚ ਆਪਾਂ ਕਰ ਸਕਦੇ ਹਾਂ। ਪਹਿਲੀ ਹੈਗੀ ਜੀ ਇਨਫੋਰਸਮੈਂਟ, ਜਿਹਦੇ ਤਹਿਤ ਜਿਹੜੇ ਹੈ ਕੈਸੋ ਆਪਰੇਸ਼ਨਸ ਤੇ ਹੋਰ ਇਵੈਂਟਸ ਹੁੰਦੇ ਹੈਗੇ। ਦੂਸਰਾ ਹੈਗਾ ਡੀ ਐਡਿਕਸ਼ਨ, ਉਹਦੇ ਵਿੱਚ ਜੋ ਨੌਜਵਾਨ ਜੋ ਬੰਦੇ ਹੈਗੇ ਜੋ ਡੀ ਐਡਿਕਸ਼ਨ ਕਰਨਾ ਚਾਹੁੰਦੇ ਆ, ਉਹਨਾਂ ਦੀ ਮਦਦ ਕੀਤੀ ਜਾਂਦੀ ਹੈਗੀ ਤਾਂ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਉਹਨਾਂ ਨੂੰ ਭਰਤੀ ਕਰਾਇਆ ਜਾਂਦਾ। ਤੀਸਰਾ ਹੈਗਾ ਜੀ ਪ੍ਰੀਵੈਂਸ਼ਨ। ਪ੍ਰੀਵੈਂਸ਼ਨ ਤਾਂ ਹੀ ਹੈ ਜੇ ਅਵੇਅਰਨੈਸ ਹੈ। ਅਵੇਅਰਨੈਸ ਵਾਸਤੇ ਸਾਡੇ ਜਿਹੜੇ ਕੈਂਪਸ ਲਗਾਏ ਜਾਂਦੇ ਆ ਤੇ ਸਪੋਰਟਸ ਇਵੈਂਟਸ ਕਰਾਏ ਜਾਂਦੇ ਆ। ਇਸੇ ਤਹਿਤ ਜਿਹੜਾ ਹੈਗਾ ਅੱਜ ਇਹ ਇਵੈਂਟ ਕਰਾਇਆ ਜਾਂਦਾ।
ਬਹੁਤ ਸਾਰੇ ਪਿੰਡਾਂ ਦੇ ਸਪੋਰਟਸ ਕਲੱਬ ਵੀ ਆਪਣੇ ਤੌਰ ਤੇ ਜਿਹੜੇ ਪਿੰਡ ਲੈਵਲ ਤੇ ਟੂਰਨਾਮੈਂਟ ਕਰਵਾਉਂਦੇ, ਉਹਨਾਂ ਨਾਲ ਸਹਿਯੋਗ ਕਰ ਰਹੇ।
ਜੀ ਜੀ ਬਿਲਕੁਲ ਜੀ, ਆਪਾਂ ਉਹਨਾਂ ਨੂੰ ਸਪੋਰਟ ਵੀ ਕਰਦੇ ਹੈਗੇ ਹਾਂ ਤੇ ਜੇ ਕੋਈ ਮਦਦ ਚਾਹੀਦੀ ਹੈ ਸਾਡੀ ਤਾਂ ਆਪਾਂ ਵੀ ਪ੍ਰੋਵਾਈਡ ਕਰਦੇ ਹਾਂ। ਧੰਨਵਾਦ, thank you.
Ma'am, ਲਗਾਤਾਰ ਸਰਕਾਰ ਉਪਰਾਲਾ ਕਰ ਰਹੀ ਹੈ ਨੌਜਵਾਨਾਂ ਨੂੰ ਜਿਹੜਾ ਨਸ਼ਿਆਂ ਤੋਂ ਦੂਰ ਕਰਨ ਦੇ ਲਈ, ਅੱਜ ਸਪੋਰਟਸ ਦਾ ਜਿਹੜਾ ਆਯੋਜਨ ਕੀਤਾ ਗਿਆ।
ਜੀ, ਲੁਧਿਆਣਾ ਦਿਹਾਤੀ ਪੁਲਿਸ ਵੱਲੋਂ ਅ, ਮਾਨਯੋਗ ਸੀਐਮ ਸਾਹਿਬ ਅਤੇ ਡੀਜੀਪੀ ਸਾਹਿਬ ਦੀ ਹਦਾਇਤਾਂ ਦੇ ਅਨੁਸਾਰ ਜਿੱਥੇ ਨਸ਼ਾ ਵਿਰੋਧੀ ਅਨਸਰਾਂ ਦੇ ਖਿਲਾਫ ਇੱਕ ਸਖਤ ਮੁਹਿੰਮ ਚਲਾਈ ਜਾ ਰਹੀ ਹੈ, ਉਸ ਦੇ ਨਾਲ ਹੀ ਪਬਲਿਕ ਨੂੰ, ਯੂਥ ਨੂੰ ਇਸ ਕੈਂਪੇਨ ਨਾਲ ਜੋੜਨ ਦੇ ਲਈ ਸਾਡੇ ਵੱਲੋਂ ਜ- ਅ, ਲੁਧਿਆਣਾ ਦਿਹਾਤੀ ਪੁਲਿਸ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਗਿਆ ਹੈ, ਜਿਸ ਵਿੱਚ ਅੱਜ ਤੋਂ ਇਹਨਾਂ ਨੇ ਬਾਸਕਟਬਾਲ ਦੇ ਮੈਚਸ ਕਰਾਏ ਹਨ ਤੇ ਜਿਹਦੇ ਥਰੂ ਅਸੀਂ ਇੱਕ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਪੰਜਾਬ ਸਿਰਫ ਨਸ਼ਿਆਂ ਲਈ ਹੀ ਨਹੀਂ ਕਦੇ ਵੀ ਜਾਣਿਆ ਗਿਆ। ਅਸੀਂ ਹਮੇਸ਼ਾ ਤੋਂ ਬਹੁਤ ਤਗੜੇ ਨੈਸ਼ਨਲ, ਇੰਟਰਨੈਸ਼ਨਲ ਲੈਵਲ ਦੇ ਸਪੋਰਟਸ ਪਲੇਅਰ ਪੰਜਾਬ ਦਿੰਦਾ ਰਿਹਾ ਇਸ ਦੇਸ਼ ਨੂੰ ਤੇ ਇੰਟਰਨੈਸ਼ਨਲ ਲੈਵਲ ਤੇ ਵੀ। ਅਸੀਂ ਉਸੇ ਇੱਕ ਆਪਣੀ ਪ੍ਰਥਾ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਹਾਂ। ਇਹ ਸਾਡਾ ਇਸੇ ਵਿੱਚ ਇੱਕ ਛੋਟਾ ਜਿਹਾ ਉਪਰਾਲਾ ਹੈ, ਜਿਸ ਵਿੱਚ ਸਾਨੂੰ ਲੋਕਲ ਪਿੰਡ ਦੀ ਪੰਚਾਇਤ ਨੇ ਵੀ ਆਪਣਾ ਸਪੋਰਟ ਦਿੱਤਾ ਤੇ ਅਸੀਂ ਇਸ ਦੇ ਵਿੱਚ ਇੱਕ ਇਹ ਆਪਣਾ ਐਫਰਟ।
ਮੈਮ, ਕੁਝ ਪਿੰਡ ਆਇਡੈਂਟੀਫਾਈ ਕੀਤੇ ਨੇ, ਕਿਹੜੇ ਕਿਹੜੇ ਪਿੰਡ ਦੇ ਵਿੱਚ ਅਜਿਹੇ ਜਿਹੜੇ ਆ ਸਪੋਰਟਸ ਦੇ ਨਾਲ ਜੋੜਨ
ਇਸ ਤੋਂ ਪਹਿਲਾਂ ਵੀ ਲੁਧਿਆਣਾ ਦਿਹਾਤੀ ਪੁਲਿਸ ਵੱਲੋਂ ਆਪਣੇ ਜ਼ਿਲ੍ਹਾ ਦੇ ਵਿੱਚ ਵੱਖੋ ਵੱਖਰੇ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੇ ਕਈ ਹੋਰ ਮੈਚਿਸ ਵੀ ਕਰਾਏ ਗਏ ਹਨ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇਹ ਸਾਡੀ ਕੈਂਪੇਨ ਹੈ, ਇਹ ਸਿਰਫ ਸਾਡੇ ਰੇਂਜ ਦੀ ਜਾਂ ਲੁਧਿਆਣਾ ਦਿਹਾਤੀ ਪੁਲਿਸ ਦੀ ਨਹੀਂ ਹੈਗੀ, ਇਹ ਪੂਰੇ ਪੰਜਾਬ ਵਿੱਚ ਇਸ ਤਰ੍ਹਾਂ ਦੇ ਹਰੇਕ ਜ਼ਿਲ੍ਹੇ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਵੀ ਤੇ ਪਿੱਛੇ ਵੀ ਸਾਡੇ ਇਹ ਐਂਟੀ ਡਰੱਗ ਕੈਂਪੇਨਸ ਚਲਾਏ ਜਾ ਰਹੇ।
ਮੈਮ, ਆਮ ਤੌਰ ਤੇ ਸਰਚ ਅਭਿਆਨ ਵੀ ਚਲਾਏ ਜਾਂਦੇ ਨੇ ਤੇ ਨੌਜਵਾਨਾਂ ਨੂੰ ਵੀ ਉਤਸ਼ਾਹਿਤ ਕੀਤਾ ਜਾ ਰਿਹਾ ਹੈ।
ਜੀ, ਮੈਂ ਉਹੀ ਦੱਸਿਆ ਤੁਹਾਨੂੰ ਕਿ ਅਸੀਂ ਦੋ ਤਰਫ ਤੋਂ ਕੰਮ ਕਰ ਰਹੇ ਹਾਂ ਜੀ। ਇੱਕ ਤਾਂ ਹੈਗਾ ਕਿ ਜਿੱਥੇ ਅਸੀਂ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਸਖਤੀ ਕਰਨਾ ਚਾਹ ਰਹੇ ਹਾਂ, ਸਖਤੀ ਕਰ ਵੀ ਰਹੇ ਹਾਂ, ਉਸ ਦੇ ਨਾਲ ਹੀ ਜਿਸ ਯੂਥ ਨੂੰ ਅਸੀਂ ਇਸ ਤੋਂ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਇਹ ਇਹਦੇ ਵਿੱਚ ਅਵੇਅਰਨੈਸ ਹੀ ਸਭ ਤੋਂ ਵੱਡੀ ਚੀਜ਼ ਹੈ।
ਜੀ।
ਜੇ ਬੱਚੇ ਨੂੰ ਪਤਾ ਹੈ ਕਿ ਇਹ ਮਾੜੀ ਚੀਜ਼ ਹੈ ਤਾਂ ਉਹ ਇਸ ਵੱਲ ਜਾਏਗਾ ਹੀ ਨਹੀਂ। ਸੋ ਮਾੜੀ ਚੀਜ਼ ਤੋਂ ਹਟਾਉਣ ਦੇ ਲਈ ਤੇ ਦੂਜਾ ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਪੰਜਾਬ ਹਮੇਸ਼ਾ ਤੋਂ ਹੀ ਦੇਸ਼ ਲੈਵਲ ਤੇ ਅੰਤਰ ਅੰਤਰਰਾਸ਼ਟਰੀ ਲੈਵਲ ਤੇ ਆਪਣੇ ਸਪੋਰਟਸ ਪਰਸਨ ਭੇਜਦਾ ਰਿਹਾ ਹੈ। ਅਸੀਂ ਚਾਹ ਰਹੇ ਹਾਂ ਕਿ ਉਸ ਦੇ ਵਿੱਚ ਅਸੀਂ ਇਸ ਤਰ੍ਹਾਂ ਦੇ ਗਰਾਊਂਡਸ ਜੋ ਕਿ ਸਰਕਾਰ ਵੱਲੋਂ ਬੜੇ ਪਿੰਡਾਂ ਦੇ ਵਿੱਚ ਵੀ ਬਣਾਏ ਗਏ ਹਨ, ਉਹਦੇ ਵਿੱਚ ਆਪਣੇ ਪੁਲਿਸ ਨੂੰ ਨਾਲ ਲੈ ਕੇ ਇੱਕ ਮੁਹਿੰਮ ਚਲਾ ਸਕੀਏ, ਜਿਸ ਦੇ ਵਿੱਚ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਯੂਥ ਨੂੰ ਸਪੋਰਟਸ ਦੇ ਨਾਲ ਜੋੜ ਪਾਈਏ। Thank you.